ਯਾਰ ਯਾਰ ਪਿੱਛੇ ਹਟ। ਕੀ ਆ ਗੱਲ ਕੋਈ ਗੱਲ ਗੱਲ ਭੜਕਦੇ ਨਹੀਂ ਕੀ ਜੀ ਕੰਮ ਕਰਦਾ ਪਿਆ? ਗੇਟ ਪਾ ਤੇ ਅਰੇ ਪਿੱਛੇ ਕਰ, ਜਾਣ ਦੇ ਤੂੰ ਬਾਹਰ ਗੇਟ ਪਰ ਦਰਸ਼ਨ ਹੀ ਕਰਦਾ ਪਿਆ ਯਾਰ। ਯਾਰ ਗੇਟ ਕੰਮ ਕਰਦਾ ਹਾਂ ਕਰਦੇ ਨਹੀਂ ਯਾਰ, ਤੂੰ ਸਾਨੂੰ ਹੀ ਪਈ ਜਾਂਦਾ। ਆ ਗੱਡੀ ਤੇਰੀ ਗੱਲ ਕਾਹਦੀ ਗੱਲ ਗੇਟ ਬਾਹਰ ਜਾ ਕੇ ਲੈ। ਨਹੀਂ ਜਾਣ ਦੇਣੀ ਮੈਂ ਕਿਹਾ ਨਹੀਂ ਪਿੱਛੇ ਹਟ ਜਾ। ਹੁਣ ਨਹੀਂ ਪਿੱਛੇ ਗੱਡੀ ਬਾਹਰ ਕੱਢ। ਨਹੀਂ ਭਾਜੀ, ਪਹਿਲਾਂ ਕਿਉਂ ਨਹੀਂ ਪਹਿਲਾਂ ਕਿਉਂ ਨਹੀਂ?
ਗੱਡੀ ਵੀਹ ਤਰੀਕ ਨੂੰ ਲੈ ਗਏ ਜੀ ਤੇ ਤੇਈ ਤਰੀਕ ਨੂੰ ਅਸੀਂ ਕੰਮ ਤੇ ਲਾਈ ਹੈ ਜੀ। ਚੌਵੀ ਤਰੀਕ ਨੂੰ ਗੱਡੀ ਬ੍ਰੇਕਡਾਊਨ ਆ ਜੀ। ਇਹਨਾਂ ਨੂੰ ਮੈਂ ਕਿਹਾ ਜਾਂ ਤਾਂ ਗੱਡੀ ਲੈ ਜਾਓ ਉੱਥੇ ਏਜੰਸੀ, ਤੁਸੀਂ ਉੱਥੇ ਜਾ ਕੇ ਜੋ ਕਰਨਾ ਕਰਦੇ ਰਹੋ, ਇਹਦਾ ਇਹ ਤੋਂ ਸਾਈਡ ਤੋਂ ਲੈ ਜਾਓ।
ਅਸੀਂ ਪਰੇਸ਼ਾਨ ਹੋ ਕੇ ਹਾਰ ਕੇ ਗੱਡੀ ਇੱਥੇ ਲੈ ਕੇ ਆਏ ਹੈਗੇ ਹਾਂ।
ਇਹਦੀ ਬਜਾਏ ਗੱਡੀ ਅਸੀਂ ਰੈਂਟ ਤੇ ਲਾਈ ਹੋਈ ਆ ਉੱਥੇ, ਢਾਈ ਲੱਖ ਰੁਪਏ ਰੈਂਟ ਤੇ ਲਾਈ ਆ, ਉਹ ਗੱਡੀ ਦਾ ਰੈਂਟ ਭਰੀ ਜਾਣ ਜਦ ਤੱਕ ਗੱਡੀ ਨਾ ਤੋਂ ਇਹ ਓਕੇ ਨਹੀਂ ਹੁੰਦੀ।
ਜਾਂ ਤਾਂ ਸਰ ਅਸੀਂ ਰੈਂਟ ਜੋ ਗੱਡੀ ਅਸੀਂ ਪੇ ਕੀਤਾ ਔਰ ਜੋ ਇੱਥੇ ਖਰਚਾ ਹੋਇਆ ਹੈ ਔਰ ਦੋ ਮਹੀਨੇ ਦੇ ਅਸੀਂ ਉਹਨਾਂ ਤੋਂ ਗਾਰੰਟੀ ਰਿਟਰਨ ਚ ਲੈ ਰਹੇ ਹਾਂ ਕਿ ਕੱਲ੍ਹ ਨੂੰ ਕੋਈ ਪ੍ਰੋਬਲਮ ਆਏਗੀ, ਸਾਡੇ ਕੋਲ ਰੀਪਲੇਸ ਕੀਤੀ ਜਾਏਗੀ।
ਭਾਜੀ ਜਾਂ ਤਾਂ ਸਾਨੂੰ ਰਿਪਲੇਸ ਕਰਕੇ ਪੀਸ ਦੇਣ, ਨਹੀਂ ਤਾਂ ਸਾਨੂੰ ਹਾਂ ਗਾਰੰਟੀ ਦੇਣ ਵੀ ਹਾਂ ਗੱਡੀ ਅਸੀਂ ਇੰਨੇ ਦਿਨਾਂ 'ਚ ਓਕੇ ਕਰਕੇ ਦਿੰਨੇ ਆ। ਵੀਹ ਤਰੀਕ ਨੂੰ ਗੱਡੀ ਦੀ ਕਿਸ਼ਤ ਆ ਗਈ ਜੀ, ਇੱਕ ਦਿਨ ਮਾਤਰ ਗੱਡੀ ਚੱਲੀ ਆ।
ਦੁਖੀ ਬੰਦਾ ਕੀ ਕਰੇਗਾ ਸਰ? ਲਾਗੇ ਪੈਟਰੋਲ ਪੰਪ ਹੈ, ਪੰਜ ਲੀਟਰ ਲਿਆਵਾਂਗੇ, ਆਪਣੇ ਉੱਪਰ ਪਾਵਾਂਗੇ ਜਾਂ ਗੱਡੀ ਉੱਪਰ ਪਾਵਾਂਗੇ ਸਰ, ਹੋਰ ਆਪਸ਼ਨ ਕੋਈ ਨਹੀਂ। ਅਸੀਂ ਉੱਦਾਂ ਵੀ ਮਰੇ ਹਾਂ, ਇੱਦਾਂ ਵੀ ਮਰੇ ਹਾਂ ਜੀ, ਹੋਰ ਸਾਡੇ ਕੋਲ ਕੋਈ ਹੱਲ ਨਹੀਂ ਸਰ।
ਭਾਜੀ ਅਸੀਂ ਟਾਟਾ ਲੇਬਰਾ ਤੋਂ ਗੱਡੀ ਲਈ ਸੀ ਨਵੀਂ।
ਇਹ ਕਿਹੜੀ ਜਗ੍ਹਾ ਤੋਂ ਜੀ?
ਇਹ ਹੁਸ਼ਿਆਰਪੁਰ ਤੋਂ ਜਲੰਧਰ ਰੋਡ ਤੋਂ ਜੀ।
ਅੱਛਾ ਜੀ, ਕੀ ਦਿੱਕਤ ਆ ਗਈ?
ਗੱਡੀ ਵੀਹ ਤਰੀਕ ਨੂੰ ਲੈ ਗਏ ਜੀ, ਇੱਕੀ ਨੂੰ ਅਸੀਂ ਗੱਡੀ ਭਜਾਈ ਹੈ, ਸ਼ਾਮਾਂ ਨੂੰ ਲੈ ਗਏ ਵੀਹ ਨੂੰ, ਤੇ ਤੇਈ ਤਰੀਕ ਨੂੰ ਅਸੀਂ ਕੰਮ ਤੇ ਲਾਈ ਹੈ ਜੀ। ਚੌਵੀ ਤਰੀਕ ਨੂੰ ਗੱਡੀ ਬ੍ਰੇਕਡਾਊਨ ਆ ਜੀ।
ਅੱਛਾ ਜੀ।
ਇਹਨਾਂ ਨੂੰ ਫੋਨ ਕੀਤਾ, ਚਲੋ ਅਗਲੇ ਦਿਨ ਹੋਲੀ ਆ ਗਈ ਪੱਚੀ ਨੂੰ, ਪੱਚੀ ਨੂੰ ਕੋਈ ਨਹੀਂ ਆਇਆ। ਛੱਬੀ ਤਰੀਕ ਨੂੰ ਬੰਦੇ ਆਉਣ ਡੇ ਇਹਨਾਂ ਦੇ ਜੀ, ਕੋਈ ਮਸਲਾ ਹੱਲ ਨਹੀਂ ਹੋਇਆ। ਸਤਾਈ ਨੂੰ ਫੇਰ ਟੈਕਨੀਸ਼ੀਅਨ ਆਇਆ, ਕੋਈ ਮਸਲਾ ਹੱਲ ਨਹੀਂ ਹੋਇਆ। ਅਠਾਈ ਨੂੰ ਫੇਰ ਆਇਆ, ਫੇਰ ਕੋਈ ਮਸਲਾ ਹੱਲ ਨਹੀਂ ਹੋਇਆ। ਫੇਰ ਦੋ ਦਿਨ ਇਹਨਾਂ ਚੋਂ ਆਇਆ ਹੀ ਕੋਈ ਨਹੀਂ। ਪਰਸੋਂ ਆਏ, ਠੀਕ ਹੈ ਜੀ, ਸਾਡਾ ਇੱਕ ਹੋਰ ਬੰਦਾ ਆ ਰਿਹਾ, ਉਹ ਵੀ ਆਇਆ, ਉਹ ਵੀ ਹੱਥ ਖੜੇ ਕਰ ਗਿਆ ਜੀ।
ਕੱਲ ਇੰਜੀਨੀਅਰ ਆਇਆ, ਉਹ ਵੀ ਹੱਥ ਖੜੇ ਕਰ ਗਿਆ ਜੀ ਵੀ ਇਹਦਾ ਕੋਈ ਮਸਲਾ ਸਾਡਾ ਹੋਇਆ ਕੋਈ ਨਹੀਂ। ਇਹਨਾਂ ਨੂੰ ਮੈਂ ਕਿਹਾ ਜਾਂ ਤਾਂ ਗੱਡੀ ਲੈ ਜਾਓ ਉੱਥੇ ਏਜੰਸੀ, ਤੁਸੀਂ ਉੱਥੇ ਜਾ ਕੇ ਜੋ ਕਰਨਾ ਕਰਦੇ ਰਹੋ, ਇਹਦਾ ਇਹ ਤੋਂ ਸਾਈਡ ਤੋਂ ਲੈ ਜਾਓ। ਤੇ ਕਹਿੰਦੇ ਨਹੀਂ, ਗੱਡੀ ਅਸੀਂ ਲੈ ਕੇ ਨਹੀਂ, ਤੁਸੀਂ ਛੱਡ ਕੇ ਜਾਓ। ਗੱਡੀ ਭਜਾਤੀ ਨਾ ਕੋਈ ਇੱਥੇ। ਭਾਜੀ ਜਾਂ ਤਾਂ ਸਾਨੂੰ ਰਿਪਲੇਸ ਕਰਕੇ ਪੀਸ ਦੇਣ, ਨਹੀਂ ਤਾਂ ਸਾਨੂੰ ਹਾਂ ਗਾਰੰਟੀ ਦੇਣ ਵੀ ਹਾਂ ਗੱਡੀ ਅਸੀਂ ਇੰਨੇ ਦਿਨਾਂ 'ਚ ਓਕੇ ਕਰਕੇ ਦਿੰਦੇ ਆ। ਵੀਹ ਤਰੀਕ ਨੂੰ ਗੱਡੀ ਦੀ ਕਿਸ਼ਤ ਆ ਗਈ ਜੀ, ਇੱਕ ਦਿਨ ਮਾਤਰ ਗੱਡੀ ਚੱਲੀ ਹੈ, ਦਸ ਦਿਨਾਂ 'ਚ ਖੜੀ ਨੂੰ ਹੋ ਗਏ ਜੀ। ਤੇ ਵੀਹ ਤਰੀਕ ਨੂੰ ਕਿਸ਼ਤ ਆ ਗਈ, ਇਹ ਗੱਡੀ ਦੀ ਕਿਸ਼ਤ ਭਰਨ ਸਾਡੇ ਨਾਲ ਪੂਰਾ ਮਹੀਨਾ ਟਰਾਈ ਲਈ ਜਾਣ, ਜਦ ਇਹਨਾਂ ਸੰਤੁਸ਼ਟੀ ਹੋ ਜੂ ਸਾਨੂੰ ਦੱਸ ਦੇਣ। ਇਹਦੀ ਬਜਾਏ ਗੱਡੀ ਅਸੀਂ ਰੈਂਟ ਤੇ ਲਾਈ ਹੋਈ ਆ ਉੱਥੇ, ਢਾਈ ਲੱਖ ਰੁਪਏ ਰੈਂਟ ਤੇ ਲਾਈ ਆ, ਉਹ ਗੱਡੀ ਦਾ ਰੈਂਟ ਭਰੀ ਜਾਣ ਜਦ ਤੱਕ ਗੱਡੀ ਨਾ ਤੋਂ ਇਹ ਓਕੇ ਨਹੀਂ ਹੁੰਦੀ। ਨੁਕਸਾਨ ਪਰ ਡੇ ਪੱਚੀ ਹਜ਼ਾਰ ਰੁਪਏ ਇਹਦਾ ਹੀ ਹੋ ਰਿਹਾ ਜੀ, ਇੱਕ ਢਾਈ ਲੱਖ ਰੁਪਏ ਮੰਥਲੀ ਤੇ ਗੱਡੀ ਵੈਸੇ ਲਾਈ ਹੋਈ ਹੈ ਜੀ।
ਅੱਛਾ ਜੀ, ਤੇ ਕਿਸ਼ਤ ਕਿੰਨੀ ਹੈ ਜੀ ਜਿਹੜੀ ਤੁਸੀਂ
ਕਿਸ਼ਤ ਦੀ ਇੱਕ ਲੱਖ ਚੌਦਾਂ ਹਜ਼ਾਰ ਰੁਪਏ ਜੀ, ਵੀਹ ਤਰੀਕ ਨੂੰ ਗੱਡੀ ਆਈ, ਕਿਸ਼ਤ ਆਈ।
ਯਾਨੀ ਵੀਹ ਤਰੀਕ ਨੂੰ ਗੱਡੀ ਲਈ ਤਾਂ?
ਹਾਂਜੀ, ਸਾਡੇ ਸਰ ਆਪਣਾ ਇਕੱਠਿਆਂ ਦਾ ਕੰਮ ਹੈਗਾ, ਰੇਲਵੇ ਰੇਲਵੇ ਪ੍ਰੋਜੈਕਟ ਅਸੀਂ ਇਕੱਠੇ ਨੇ ਫੜਿਆ ਹੋਇਆ ਹੈਗਾ।
ਅੱਛਾ, ਤੁਸੀਂ ਸਰਕਾਰੀ।
ਅਸੀਂ ਇਕੱਠੇ ਕੰਮ, ਹਾਂ, ਪਾਰਟਨਰ, ਅਸੀਂ ਇਕੱਠੇ ਪਾਰਟਨਰਸ਼ਿਪ 'ਚ ਕੰਮ ਕਰ ਰਹੇ ਨੇ।
ਅੱਛਾ ਜੀ।
ਸਾਨੂੰ ਰੈਂਟ ਨਾ ਦੇਣਾ ਪਵੇ ਇਸ ਲਈ ਅਸੀਂ ਨਿਊ ਪਰਚੇਜ ਗੱਡੀ ਕੀਤੀ ਹੈਗੀ ਹੈ।
ਅੱਛਾ ਜੀ।
ਬਟ ਜਦੋਂ ਦੀ ਅਸੀਂ ਗੱਡੀ ਲਈ ਹੈ ਸਰ, ਅਸੀਂ ਪਰੇਸ਼ਾਨ ਹੋਏ ਪਏ ਹਾਂ।
ਅੱਛਾ ਜੀ।
ਅਸੀਂ ਇਹਨਾਂ ਨੂੰ ਰਿਕੁਐਸਟਾਂ ਕੀਤੀਆਂ, ਸਾਡੇ ਕੋਲ ਇਹਨਾਂ ਰਿਕੁਐਸਟਾਂ ਦੇ ਸਾਡੇ ਕੋਲ ਰਿਟਨ ਵਾਈਜ਼ ਵੀਡੀਓ ਵਗੈਰਾ ਸਾਡੇ ਕੋਲ ਸਾਰੇ ਪ੍ਰੂਫ ਹੈਗੇ ਨੇ। ਬਟ ਸਰ ਟਾਟਾ ਨੇ ਜੋ ਸਾਡੇ ਨਾਲ ਪਹਿਲਾਂ ਵਾਅਦਾ ਕੀਤਾ ਸਰ, ਉਹ ਤੋਂ ਕੋਈ ਵੀ ਪੂਰਾ ਨਹੀਂ ਕੀਤਾ ਹੈਗਾ। ਅਸੀਂ ਪਰੇਸ਼ਾਨ ਹੋ ਕੇ ਹਾਰ ਕੇ ਗੱਡੀ ਇੱਥੇ ਲੈ ਕੇ ਆਏ ਹੈਗੇ ਹਾਂ।
ਇਹ ਗੱਡੀ ਕਿਹੜੀ ਹੈ ਤੇ ਕਿੰਨੀ ਕੀਮਤ ਆ ਜੀ?
ਸਰ ਅਸੀਂ ਅੜਤਾਲੀ ਲੱਖ ਦੀ ਗੱਡੀ ਲਈ ਹੈ, ਟਾਟਾ ਸਿਗਮਾ ਗੱਡੀ ਹੈਗੀ ਹੈ।
ਜੀ।
ਹਾਂਜੀ
ਤੇ ਬੜੇ ਚਾਵਾਂ ਨਾਲ ਤੁਸੀਂ ਗੱਡੀ ਲਈ ਹੋਣੀ ਆ, ਹੁਣ ਇਸ ਤਰ੍ਹਾਂ ਹੋ ਗਿਆ ਤੇ ਹੁਣ ਕਿੰਨੀ ਕੁ ਪਰੇਸ਼ਾਨੀ ਆ ਰਹੀ, ਕਿੰਨੇ ਕੁ ਦਿਨਾਂ ਤੋਂ ਤੁਸੀਂ ਖੱਜਲ ਹੋ ਰਹੇ ਆ?
ਸਰ, ਅਸੀਂ ਦਸ ਤੋਂ ਬਾਰਾਂ ਦਿਨ ਤੋਂ ਅਸੀਂ ਪਰੇਸ਼ਾਨ ਕੰਟੀਨਿਊ ਹੋ ਰਹੇ ਹੈਗੇ ਹਾਂ।
ਹੂੰ।
ਬਟ ਸਰ ਹਰੇਕ ਬੰਦੇ ਦਾ ਇੱਕ ਚਾਅ ਹੁੰਦਾ ਹੈ, ਮਿਡਲ ਕਲਾਸ ਬੰਦਾ ਗੱਡੀ ਲੈਂਦਾ ਤੇ ਬੜੇ ਚਾਵਾਂ ਨਾਲ ਲੈਂਦਾ ਹੈਗਾ।
ਜੀ।
ਬਟ ਜਦੋਂ ਸਰ ਇੱਦਾਂ ਦੀ ਪ੍ਰੋਬਲਮ ਆਉਂਦੀ ਹੈ ਤੇ ਆਮ ਆਮ ਬੰਦੇ ਨੂੰ ਬੜੀ ਪ੍ਰੋਬਲਮ ਆਉਂਦੀ ਹੈ, ਇਸ ਚੀਜ਼ ਤੋਂ ਫੇਸ ਕਰਨਾ ਬਹੁਤ ਔਖਾ।
ਕਹਿੰਦੇ ਕਿ ਹਾਲੇ ਪ੍ਰਸ਼ਾਦ ਵੀ ਵਿੱਚ ਹੀ ਰੱਖਿਆ ਆ।
ਸਰ ਹਜੇ ਤੱਕ ਪ੍ਰਸ਼ਾਦ ਰੀਬਨ ਤੁਸੀਂ ਬੇਸ਼ੱਕ ਵੀਡੀਓ ਨਾਲ ਦਿਖਾ ਸਕਦੇ ਹੋ, ਤੇ ਹਜੇ ਤੱਕ ਰੀਬਨ ਪ੍ਰਸ਼ਾਦ ਵਿੱਚ ਹੀ ਪਿਆ ਹੈਗਾ ਸਰ।
ਜੀ।
ਲੇਕਿਨ ਸਾਨੂੰ ਸਰ ਸਾਡੇ ਚਾਵਾਂ ਉੱਤੇ ਪਾਣੀ ਫਿਰ ਗਿਆ ਸਰ।
ਇਹ ਕਿੱਥੋਂ ਗੱਡੀ ਲਈ ਸੀ, ਕਿਹੜੀ ਜਗ੍ਹਾ ਤੋਂ ਲਈ ਸੀ?
ਸਰ ਅਸੀਂ ਲਿਬਰਾ ਤੋਂ ਲਈ ਹੈ, ਹੁਸ਼ਿਆਰਪੁਰ ਰੋਡ ਤੋਂ, ਜਲੰਧਰ ਤੋਂ ਰੋਡ ਤੋਂ ਆ, ਲਿਬਰਾ ਕੰਪਨੀ ਹੈ, ਉਹਨਾਂ ਤੋਂ ਲਿਆ।
ਟਾਟਾ ਦੀ।
ਹਾਂਜੀ, ਟਾਟਾ ਸਰ।
ਤੇ ਹੁਣ ਤੁਸੀਂ ਕੋਈ ਹਾਇਰ ਅਥਾਰਟੀ ਨਾਲ ਵੀ ਕੰਟੈਕਟ ਕੀਤਾ ਕੋਈ ਜਾਂ ਕਸਟਮਰ ਕੇਅਰ ਨਾਲ?
ਸਰ ਅਸੀਂ ਇਹ- ਸਰ ਅਸੀਂ ਇਹਨਾਂ ਤੋਂ ਰਿਟਰਨ 'ਚ ਮੰਗ ਰਹੇ ਹਾਂ। ਇਹ ਸਾਨੂੰ ਕਹਿੰਦੇ ਕਿ ਸਾਨੂੰ ਇੱਕ ਮੌਕਾ ਦਿਓ ਹੋਰ, ਅਸੀਂ ਇੱਥੇ ਲੈ ਕੇ ਆਏ ਹਾਂ। ਅਸੀਂ ਇਹਨਾਂ ਨੂੰ ਇਹ ਕਿਹਾ ਕਿ ਸਰ ਸਾਨੂੰ ਰਿਟਰਨ 'ਚ ਦਿਓ ਕਿ ਤੁਸੀਂ ਇਹਨੂੰ ਸਹੀ ਕਰੋਗੇ, ਬਟ ਸਾਡਾ ਇੱਕ ਕੰਡੀਸ਼ਨ ਰਹੇਗੀ ਹੁਣ, ਕਿਉਂਕਿ ਅਸੀਂ ਦਸ ਦਿਨਾਂ ਤੋਂ ਪਰੇਸ਼ਾਨ ਹੋਏ ਹਾਂ। ਅਸੀਂ ਇਹਦੇ ਅ, ਦੂਜੀ ਗੱਡੀ ਅਸੀਂ ਰੈਂਟ 'ਤੇ ਲੈ ਕੇ ਆਏ ਹਾਂ, ਉਹਦਾ ਰੈਂਟ ਪੇ ਕਰ ਚੁੱਕੇ ਹਾਂ ਐਡਵਾਂਸ ਅਸੀਂ, ਔਰ ਜੋ ਸਰ ਸਾਡੀ ਦਾ- ਜੋ ਦਿਨ ਦੀ ਅਸੀਂ ਬ੍ਰੇਕਡਾਊਨ ਰਹੀ, ਅਸੀਂ ਉਹ ਅਸੀਂ ਇਹਨਾਂ ਤੋਂ ਮੰਗ ਰਹੇ ਹਾਂ, ਜਾਂ ਸਰ ਅਸੀਂ ਰੀਪਲੇਸ ਮੰਗ ਰਹੇ ਹਾਂ ਇਹਨਾਂ ਤੋਂ।
ਜਾਂ ਤਾਂ ਹੁਣ ਤੁਸੀਂ ਕੀ ਮੰਗ ਕਰ ਰਹੇ ਆ?
ਜਾਂ ਤਾਂ ਸਰ ਅਸੀਂ ਰੈਂਟ ਜੋ ਗੱਡੀ ਅਸੀਂ ਪੇ ਕੀਤਾ ਔਰ ਜੋ ਇੱਥੇ ਖਰਚਾ ਹੋਇਆ ਹੈ ਔਰ ਦੋ ਮਹੀਨੇ ਦੇ ਅਸੀਂ ਉਹਨਾਂ ਤੋਂ ਗਰੰਟੀ ਰਿਟਰਨ 'ਚ ਲੈ ਰਹੇ ਹਾਂ ਕਿ ਕੱਲ੍ਹ ਨੂੰ ਕੋਈ ਪ੍ਰੋਬਲਮ ਆਏਗੀ ਸਾਡੇ ਕੋਲ ਰੀਪਲੇਸ ਕੀਤੀ ਜਾਏਗੀ।
ਸੁਣਵਾਈ ਨਹੀਂ ਹੁੰਦੀ ਫਿਰ ਕੀ ਕਰ ਕਰੋਗੇ ਅਗਲੀ ਨਾਲ ਰਣਨੀਤੀ ਕੀ ਕਰ?
ਬਾਕੀ ਸਰ ਲਾਗੇ ਪੈਟਰੋਲ, ਦੁਖੀ ਬੰਦਾ ਕੀ ਕਰੇਗਾ ਸਰ? ਲਾਗੇ ਪੈਟਰੋਲ ਪੰਪ ਹੈ, ਪੰਜ ਲੀਟਰ ਲਿਆਵਾਂਗੇ ਆਪਣੇ ਉੱਪਰ ਪਾਵਾਂਗੇ ਜਾਂ ਗੱਡੀ ਉੱਪਰ ਪਾਵਾਂਗੇ ਸਰ, ਹੋਰ ਆਪਸ਼ਨ ਕੋਈ ਨਹੀਂ। ਅਸੀਂ ਉੱਦਾਂ ਵੀ ਮਰੇ ਹਾਂ, ਇੱਦਾਂ ਵੀ ਮਰੇ ਹਾਂ ਜੀ, ਹੋਰ ਸਾਡੇ ਕੋਲ ਕੋਈ ਹੱਲ ਨਹੀਂ ਸਰ।
ਪ੍ਰੋਬਲਮ ਹੋਈ ਸੀ ਗੱਡੀ ਦੇ ਵਿੱਚ ਨਾ ਪ੍ਰੋਬਲਮ ਆਈ ਸੀ ਤੇ ਮੇਰੇ ਵਰਕਸ ਮੈਨੇਜਰ ਨੇ ਆਪਣੇ ਔਨ the spot ਹੀ ਮੁੰਡੇ ਆਪਣੇ ਭੇਜ ਦਿੱਤੇ ਸੀ ਜਿੱਥੇ ਸਾਈਡ ਤੇ ਖਰਾਬ ਹੋਈ ਸੀ। ਇਹਦਾ ਫਿਊਜ਼ ਫਿਊਜ਼ ਡਿਸਕਨੈਕਟ ਹੋ ਰਿਹਾ ਸੀਗਾ ਤੇ ਮੇਰੇ ਵਰਕਸ ਮੈਨੇਜਰ ਇਮੀਡੀਏਟਲੀ ਉੱਤੇ ਐਕਸ਼ਨ ਲੈ ਕੇ ਨਾ ਉੱਥੇ ਬੰਦੇ ਭੇਜ ਦਿੱਤੇ। ਦੇਖੋ, ਜੋ- ਜਿਹੜੇ ਸਾਈਡ ਤੇ ਆਪਾਂ ਫਸਟ ਏਡ ਹੀ ਦੇ ਸਕਦੇ ਹਾਂ, ਗੱਡੀ ਅਹ, ਸਾਡੇ ਵਰਕਸ ਮੈਨੇਜਰ ਨੇ ਵੀ ਰਿਕੁਐਸਟ ਕੀਤੀ ਕਿ ਗੱਡੀ ਆ ਤੁਸੀਂ ਇੱਥੇ ਲੈ ਆਓ ਸਾਡੇ ਵਰਕਸ਼ਾਪ 'ਚ, ਅਸੀਂ ਕਰ ਦਿੰਦੇ ਹਾਂ, ਕੋਈ ਦਿੱਕਤ ਨਹੀਂ ਹੈਗੀ। ਉਹ ਗੱਡੀ ਸਾਡੇ ਕੋਲ ਅੱਜ ਦੁਪਹਿਰੇ ਆਈ ਬਾਰਾਂ ਇੱਕ ਵਜੇ, ਤਾਂ ਅਸੀਂ ਇੱਥੇ ਅੰਦਰ ਬਹਿ ਕੇ ਬੜਾ ਸਮਝਾਇਆ ਕਿ ਤੁਸੀਂ ਗੱਡੀ ਆਈ ਆ, ਅਸੀਂ ਚੈੱਕ ਕਰ ਲੈਂਦੇ ਆ, ਜੋ ਵੀ ਫਾਲਟ ਆ ਅਸੀਂ ਕੰਪਨੀ ਦੇ ਤੁਹਾਡੇ ਨਾਲ ਖੜ੍ਹੇ ਆ।
ਜੀ।
ਇਹ ਕਿਹੜਾ ਇੱਕ ਦਿਨ ਦਾ ਕੰਮ ਆ? ਅਸੀਂ ਉਹਨੂੰ ਅਹ, ਜਦੋਂ ਆਪਾਂ ਪੂਰਾ ਕੰਮ ਉਹ ਤਿਆਰ ਸੀ, ਮਗਰ ਉਹਨਾਂ ਨੇ ਸਾਡੀ ਗੱਲ ਇੱਕ ਨਹੀਂ ਸੁਣੀ। ਉਹ ਕਹਿੰਦੇ ਸਾਡੀ ਗੱਡੀ ਚੇਂਜ ਕਰ ਦਿਓ, ਗੱਡੀ ਚੇਂਜ ਕਰ ਦਿਓ। ਐਜ਼ ਪਰ ਨੋਰਮਸ ਤਾਂ ਜ- ਜੋ ਕ- ਕੰਮ ਆਇਆ ਉਹ ਕੰਪਨੀ ਥਰੂ ਹੀ ਕੀਤਾ ਜਾਣਾ, ਕੰਪਨੀ ਬਿਹਾਫ 'ਤੇ ਕੀਤਾ ਜਾਣਾ ਸਾਰਾ ਕੰਮ। ਤਾਂ ਅਸੀਂ ਉੱਤੇ ਕੰਮ ਆਪਾਂ ਕਰ ਰਹੇ ਹਾਂ। ਅਸੀਂ ਹੁਣ ਵੀ ਰਿਕੁਐਸਟ ਕਰ ਰਹੇ ਹਾਂ ਕਿ ਸ- ਅਸੀਂ ਤੁਸੀਂ ਆ ਜਾਓ, ਸਾਨੂੰ ਗੱਡੀ ਦਿਓ, ਸਾਨੂੰ ਇੱਕ ਦਿਨ ਤੱਕ ਕੰਮ ਕਰਨ ਦਿਓ, ਅਸੀਂ ਉੱਥੇ ਕੰਮ ਕਰ ਦਿੰਦੇ, ਤੁਹਾਡੇ ਜੋ ਵੀ ਪ੍ਰੋਬਲਮ ਹੈ ਆਪਾਂ ਸੋਲਵ ਕਰਾਂਗੇ। ਬਟ ਉਹਨਾਂ ਨੇ ਜਿਹੜਾ ਸਾਡੇ ਉਹਨਾਂ ਨੇ ਗੇਟ ਹੀ ਰੋਕ ਦਿੱਤਾ। ਇਹ ਇਹ ਤਾਂ ਇੱਕ- ਇੱਕ ਅਹ, ਸ਼- ਖਿਲਾਫ ਆ ਨਾ ਕਿ ਸਾਡੀ ਪ੍ਰਾਪਰਟੀ 'ਚ ਆ ਕੇ ਸਾਡਾ ਗੇਟ ਹੀ ਬੰਦ ਕਰ ਦਿੰਦੇ ਆ। ਤੇ ਪ੍ਰੋਬਲਮ ਕੰਮ ਕੰਮ ਕਰਨ ਦਾ ਪ੍ਰੋਬਲਮ ਆ ਕਿ ਬੰਦੇ ਦਾ ਕੋਈ ਰੰਜਿਸ਼ ਥੋੜ੍ਹੀ ਕਿ ਆਪਾਂ ਉਹਦੀ ਪ੍ਰਾਪਰਟੀ ਰੋਕ ਦਿੱਤੀ, ਕਿ ਕਸਟਮਰ ਹਰਾਸਮੈਂਟ ਹੋ ਰਿਹਾ ਆ। ਅਸੀਂ ਰਿਕੁਐਸਟ ਕਰ ਚੁੱਕੇ ਹਾਂ, ਸਾਡੇ ਸਪੇਅਰ ਪਾਰਟ ਮੈਨੇਜਰ ਨੇ ਰਿਕੁਐਸਟ ਕਰ ਲਈ, ਸਾਡੇ ਵਰਕਸ ਮੈਨੇਜਰ ਰਿਕੁਐਸਟ ਕਰ ਲਈ, ਸਾਡੇ ਹੋਰ ਸੀਨੀਅਰ ਸੇਲਸ ਮੈਨੇਜਰਾਂ ਨੇ ਰਿਕੁਐਸਟ ਕਰ ਲਈ।
ਕਹਿਣਾ ਕਹਿੰਦੇ ਵੀ ਸਾਨੂੰ ਵੀਹ ਤਰੀਕ ਨੂੰ ਗੱਡੀ ਲਈ ਸੀ, ਵੀਹ ਤਰੀਕ ਨੂੰ ਕਿਸ਼ਤ ਅੱਗੇ ਆ ਗਈ ਹੈਗੀ ਆ ਤੇ ਦਸ ਦਿਨ ਤੋਂ ਗੱਡੀ ਜਿਹੜੀ ਆ ਉਹ ਬ੍ਰੇਕਡਾਊਨ ਹੈਗੀ ਆ, ਤੇ ਉਹ ਉਹਨਾਂ ਦਾ ਉਹਨਾਂ ਦਾ ਕਹਿਣਾ ਆ ਵੀ ਸਾਡਾ ਨੁਕਸਾਨ ਹੋ ਰਿਹਾ ਹੈ।
ਅਸੀਂ ਦੇਖੋ ਸਾਡੇ ਸਾਡੇ ਇ- ਇਸ ਇਸ ਰਿਗਾਰਡਿੰਗ ਉਹਦੇ ਰਿਗਾਰਡਿੰਗ ਸਾਡੇ ਸਾਡੇ ਜੋ ਸਾਡੇ ਜੀਐਮ ਸੇਲਸ ਦੇ ਹੈਗੇ ਆ ਨਾ, ਉਹਨਾਂ ਨੇ ਵੀ ਕਿਹਾ ਕਿ ਜੇ- ਜੇ ਤੁਹਾਡਾ ਕੋਈ ਨੁਕਸਾਨ ਵੀ ਹੋਇਆ, ਅਸੀਂ ਕੁਛ ਨਾ ਕੁਛ ਤੁਹਾਡੇ ਨਾਲ ਕੋਆਪਰੇਟ ਕਰਾਂਗੇ, ਠੀਕ ਆ।
ਉਹਦਾ ਉਹ ਉਹਦਾ ਕੋਈ ਅਲਟਰਨੇਟਿਵ ਜਾਂ ਕੁਝ?
ਔਨ the support ਅਸੀਂ ਸਾਰੇ EMPLOYEE ਆ, ਔਨ the support ਸਾਨੂੰ ਕਹਿੰਦੇ ਕਿ ਪੰਜ ਲੱਖ ਰੁਪਏ ਸਾਨੂੰ ਦੇ ਦਿਓ। ਅਸੀਂ ਜੇ ਅਗਰ ਪੰਜ ਲੱਖ ਰੁਪਏ ਇੱਦਾਂ ਹੀ ਆਪਾਂ ਦੇਣ ਵਾਲੇ ਹੁੰਦੇ ਤਾਂ ਅਸੀਂ ਜੌਬ ਕਿਉਂ ਕਰਨੀ ਸੀ? ਅਸੀਂ ਤਾਂ ਕੰਮ ਪ੍ਰੋਬਲਮ ਸੋਲਵ ਕਰ ਸਕਦੇ ਹਾਂ। ਅੱਜ ਇਹ ਹੋ ਸਕਦਾ ਨਵੀਂ ਕਹਿੰਦੇ ਗੱਡੀ ਚੇਂਜ ਕਰ ਦਿਓ, ਉਹ ਉੱਤੇ ਕੀ ਆਪ- ਪੱਕਾ ਸ਼ੋਰਟੀ ਹੈ ਕਿ ਕਿ ਉਹ ਗੱਡੀ ਵਿੱਚ ਮਕੈਨੀਕਲ ਫਾਲਟ ਨਹੀਂ ਆਊਗਾ ਕਿ ਨਹੀਂ ਆ ਸਕਦਾ? ਇਹ ਤਾਂ ਸਾਡੇ ਪੂਰੀ ਕੰਪਨੀ ਦਾ ਪੂਰੀ ਕੰਪਨੀ ਦਾ ਤਾਲਮੇਲ ਚੱਲਦਾ ਪਿਆ।
ਜੀ, ਹੁਣ ਤੁਸੀਂ ਕੰਪਨੀ ਦੇ ਨਾਲ ਤਾਲਮੇਲ 'ਚ ਹੈਗੇ ਹੋ?
ਸਾਡਾ ਕੁਮਿਸ ਇੰਜਨ ਦਾ ਇੰਜੀਨੀਅਰ ਨੇ ਵਿਜ਼ਿਟ ਕੀਤਾ ਉਹਨੇ ਔਨ the spot ਤੇ।
ਜੀ।
ਸਾਡੇ ਕੁਮਿਸ ਦਾ ਇੰਜੀਨੀਅਰ ਸੀ, ਉਹਨੇ ਵੀ ਸਪੋਰਟ ਤੇ ਆਪਣਾ ਇੰਜਨ ਚੈੱਕ ਕਰਨ ਲਈ ਭੇਜਿਆ।
ਯਾਨੀ ਸੀਨੀਅਰ ਟੀਮਾਂ ਯਾਨੀ ਕਿ ਆ ਰਹੀਆਂ, ਦੇਖ ਰਹੀਆਂ।
ਹਾਂਜੀ ਹਾਂਜੀ ਜਾ ਰਹੀਆਂ, ਬਟ ਸਾਡੇ ਮੁੰਡੇ ਵੀ ਦੋ ਤਿੰਨ ਵਾਰੀ ਗਏ, ਬਟ ਉੱਥੇ ਫਸਟ ਏਡ ਜਿੰਨੀ ਦੇ ਸਕਦੇ ਸੀ ਉਹ ਦੇ ਦਿੱਤੀ। ਜਦ ਤੱਕ ਅਸੀਂ ਕਿ ਕੁਛ ਉਹਦੀ ਚੀਜ਼ ਨੂੰ ਚੈੱਕ ਹੀ ਨਹੀਂ ਕਰਾਂਗੇ, ਸਾਨੂੰ ਉੱਥੇ ਸਾਡੇ ਮੁੰਡੇ ਨੇ ਉਹਨਾਂ ਨੂੰ ਚੈੱਕ ਨਹੀਂ ਕਰ ਦਿੱਤੀ ਗੱਡੀ, ਕਹਿੰਦੇ ਆਪਾਂ ਚੈੱਕ ਨਹੀਂ ਕਰਨ ਦੇਣੀ ਗੱਡੀ, ਇੱਦਾਂ ਠੀਕ ਕਰ ਦਿਓ।
ਜੀ।
ਕੋਈ ਵੀ ਚੀਜ਼ ਕਿਤੇ ਹਸਪੀਟਲ ਵੀ ਜਾਵਾਂਗੇ ਤਾਂ ਆਪਾਂ ਨੂੰ ਟ੍ਰੀਟਮੈਂਟ ਕਰਨਾ ਹੀ ਪਏਗਾ ਨਾ। ਜ- ਕੋਈ ਵੀ ਚਾਹੁੰਦਾ ਨਹੀਂ ਕਿ ਉਹਦਾ ਕੋਈ ਫਾਲਟ ਆਵੇ। ਜੇ ਫਾਲਟ ਆਇਆ ਤਾਂ ਸਾਡੀ ਟੀਮ ਪੂਰੀ ਪੂਰੇ ਗਰੁੱਪ ਬੈਠਾ ਉਹਨੇ ਕੰਮ ਕਰਨ ਲਈ।